ਜੋਬਨ।
ਹਾਂ ਮਾਤਾ।
ਦੀਪ ਕਹਿਣ ਡਈ ਵੀ ਸੌਦਾ ਲਿਆ ਦੋ, ਮੈਂ ਵੱਖਰੀ ਰੋਟੀ ਪਕਾਉਣੀ ਆ।
ਮਾਤਾ, ਮੇਰੀ ਗੱਲ ਸੁਣ, ਸਿਆਣੀ ਬਹਿਣੀ ਆ ਗਈ ਹੈ ਤੂੰ, ਕਿਹਦੇ ਆਸਰੇ ਮੈਂ ਉਹਨੂੰ ਅੱਡ ਕਰਦਾ, ਦੱਸ ਮੈਨੂੰ, ਹੈਂ? ਕੱਲ ਨੂੰ ਲੋਕ ਕੀ ਗੱਲਾਂ ਕਰਨਗੇ ਸਾਨੂੰ, ਉਹਨੂੰ ਅੱਡ ਕਰਤਾ, ਅਸੀਂ ਤਾਂ ਉਹਦਾ ਆਸਰਾ ਵਾ ਮਾੜਾ ਮੋਟਾ, ਹੈਂ? ਤੂੰ ਸਮਝਾ ਨਹੀਂ ਸਕਦੀ ਉਹਨੂੰ ਵੀ ਹਾਂ ਕਿਹੋ ਜਿਹੀਆਂ ਗੱਲਾਂ ਕਰਦੀ ਆ?
ਵੇਖ ਜੋਬਨ।
ਨਿਆਣੇ ਆ, ਚੰਗੇ ਭਲੇ ਖੇਡਦੇ ਮਲਦੇ ਆ, ਸਾਡਾ ਵੀ ਜੀ ਲੱਗਾ ਨਾਲ, ਅੱਡ ਕਰਕੇ ਤੇ ਉਹਨਾਂ ਨਾਲ ਬਿਲਕੁਲ ਬਿਲ ਹੋਣ ਦੇਣਾ।
ਉਹ ਨਿਆਣੇ ਇੱਥੇ ਰਹਿਣੇ, ਨਿਆਣੇ ਕਿਤੇ ਜਾਣੇ, ਕਲਾ ਮੁੱਕੂਗੀ ਇਹਨਾਂ ਦੀ। ਉਹ ਕਹਿੰਦੀ ਵੀ ਰੋਜ਼ ਦੀ ਲੜਾਈ ਜਿਹੜੀ ਦਵਿੰਦਰ ਇੰਨੀ ਕਰਦੀ ਆ, ਜੇ ਅੱਗੇ ਹੁਣ ਪਿੰਡ ਚਲ ਗਈ ਸੀ ਤੇ ਚੱਲ ਸਾਲ ਡੇਢ ਸਾਲ ਉੱਥੇ ਰਹਿ ਆਈ ਆ।
ਜੇ ਮੈਂ ਚੱਲ ਮੈਂ ਉਹਦੀ ਗਲਤੀ ਮੰਨਦਾ, ਜੇ ਉਹ ਸ਼ਦੈਣ ਹੋ ਗਈ ਤੇ ਇਹ ਦੀਪ ਹੀ ਸਿਆਣੀ ਬਣ ਜੇ ਵੀ ਇੱਕ ਬੰਦਾ ਸ਼ਦਾਈ, ਸਾਰਾ ਟੱਬਰ ਥੋੜੀ ਸ਼ਦਾਈ ਬਣ ਜਾਣਾ। ਜਾਂ ਕਿੱਥੇ ਆਵਾਜ਼ ਮਾਰ, ਮੈਂ ਸਮਝਾਵਾਂ, ਚੰਗੇ ਨਹੀਂ ਲੱਗੇ ਲੋਕਾਂ ਨੇ ਸਾਡਾ ਮੂੰਹ ਕਾਲਾ ਕਰਨਾ, ਸਾਨੂੰ ਗੱਲਾਂ ਕਰਨੀਆਂ, ਤੈਨੂੰ ਵੀ ਕਰਨੀਆਂ, ਮੈਨੂੰ ਵੀ ਕਰਨੀਆਂ ਵੀ ਅੱਗੇ ਸਾਹਮਣੇ।
ਉਹ ਗੱਲਾਂ ਤੇ ਅੱਗੇ ਬਥੇਰੀਆਂ ਕਰਦੇ, ਜਿੰਨੇ ਇਹ ਲੜਾਈ ਪਾ ਛੱਡਦੀ ਆ ਇਹ, ਕਿਤੇ ਮੂੰਹ ਸਿਰੋਂ ਕੁੰਦੀ ਉਹਨੂੰ।
ਮੈਂ ਤੇ ਆਪਣੇ ਨੂੰ ਕੋਈ ਕਸਰ ਨਹੀਂ ਛੱਡਣ ਡਿਆ, ਜਿੰਨਾ ਹੁੰਦਾ ਕਰਨ ਡਿਆ।
ਦਵਿੰਦਰ।
ਹੁਣ ਇਹਨਾਂ ਦੀ ਆ ਵੀ ਆਪਸ ਵਿੱਚ ਕਰਦੀਆਂ, ਮੈਂ ਕੀ ਕਰਾਂ, ਹੁਣ ਸਾਰਾ ਇੱਥੇ ਮੈਂ ਬੈਠਾ ਰਹਿਣਾ।
ਸਗੋਂ ਕੁੜੀਆਂ ਨੂੰ ਗਲ ਨਾਲ ਲਾ ਕੇ ਰੱਖੇ, ਰੱਬ ਇਹਦੀ ਸੁਣੂਗਾ, ਕਿਤੇ ਉਹਨਾਂ ਨੂੰ ਪਿਆਰ ਕਰੇ, ਕਿਤੇ ਸਿਰ ਵਾਹਵੇ, ਕਿਤੇ ਸਕੂਲੇ ਘਲਾਵੇ ਉਹਨਾਂ ਨੂੰ।
ਉਹ ਮੈਂ ਤੇ ਬਥੇਰਾ ਕਰਦਾ ਕੁੜੀਆਂ ਨੂੰ ਵੀ, ਕੱਲ ਨੂੰ ਚੱਲ ਕੁੜੀ ਜਵਾਨ ਹੋਈ, ਵਿਆਹੁਣੀ ਆ, ਮੈਂ ਤੇ ਪੂਰਾ ਜ਼ੋਰ ਲਾਉਣ ਡਿਆ। ਤੈਨੂੰ ਕੀ ਪਤਾ ਮੈਂ ਸਾਈਡ ਤੇ ਕੀ ਕਰਨ ਡਿਆ ਵੀ ਕੀ ਨਹੀਂ, ਕੁੜੀ ਦਾ ਕੱਲ ਨੂੰ ਵਿਆਹ ਕਰਨਾ ਵੱਖਰਾ, ਮੈਂ ਇਹਦੇ ਸਿਰ ਤੇ ਮਾਰ ਆਵਾਜ਼, ਮੈਂ ਸਮਝਾਉਂਦਾ ਉਹਨੂੰ।
ਆਵਾਜ਼ ਮਾਰਾਂ। ਦੀਪ, ਦੀਪ।
ਕੱਲ ਨੂੰ ਮੈਨੂੰ ਪਤਾ ਲੋਕਾਂ ਸੌ ਸੌ ਗੱਲਾਂ ਕਰਨੀਆਂ।
ਮੰਮੀ, ਆਵਾਜ਼ ਮਾਰੀ ਸੀ?
ਦੀਪ, ਮੈਂ ਮਾਰੀ ਆਵਾਜ਼।
ਹਾਂਜੀ ਭਾਜੀ।
ਆ ਮੈਂ ਕੀ ਸੁਣ ਡਿਆ ਵਾਂ? ਮੰਮੀ ਕਹਿੰਦੀ ਆ ਵੀ ਦੀਪ ਕਹਿੰਦੀ ਸੌਦਾ ਲਿਆ ਦੇ ਮੈਨੂੰ ਵੱਖਰਾ, ਇਹ ਕੀ ਗੱਲ ਹੋਈ ਭਲਾ?
ਤੇ ਭਾਜੀ, ਤੁਹਾਨੂੰ ਪਤਾ ਹੀ ਆ ਗੱਲ, ਮੇਰੇ ਦੱਸਣ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਜੇ ਇੱਕ ਦਾ ਦਿਮਾਗ ਖਰਾਬ ਹੋ ਗਿਆ ਮੈਂ ਮੰਨਦਾ, ਚੱਲ ਉਹ ਗਲਤ ਵਾ, ਚੰਗੇ ਲੱਗੀ ਤਾਂ ਅੱਗੇ ਅੱਗੇ ਘਰ 'ਚ ਇਕੱਠਾ ਸੌਦਾ ਹੁੰਦਾ ਸੀ, ਹੈਂ? ਜੇ ਉਹ ਨਿੱਕੀ ਕਰਦੀ ਆ, ਸਮਝ ਲਾ ਵੀ ਉਹਦਾ ਦਿਮਾਗ ਖਰਾਬ ਆ ਤੇ ਹੋ ਗਿਆ ਤੇ ਹੋ ਗਿਆ, ਮੈਂ ਮੰਨਦਾ, ਪਰ ਮੇਰੀ ਸੁਣ ਗੱਲ, ਚੰਗੇ ਲੱਗੀਦਾ ਪੁੱਤ, ਲੋਕ ਸਾਨੂੰ ਕੀ ਕਹਿਣਗੇ, ਇੰਨੇ ਚਿਰ ਦੇ ਅਸੀਂ ਇਕੱਠੇ ਰਹਿਣ ਡਏ ਆ, ਹੈਂ?
ਤੇ ਸਹੀ ਉਹਦਾ ਦਿਮਾਗ ਕਿੱਦਣ ਹੋਣਾ ਵਾ?
ਭਾਜੀ, ਮੇਰੀ ਗੱਲ ਸੁਣੋ। ਮੰਮੀ, ਇੱਕ ਮਿੰਟ।
ਮਾਤਾ, ਤੂੰ ਸਮਝਾਉਣ ਦੀ ਬਾਰੇ ਉਹਨੂੰ ਚੁੱਕਣਾ, ਠੀਕ ਆ? ਉਹਨੂੰ ਸਮਝਾ ਵੀ ਨਹੀਂ ਚੰਗੇ ਲੱਗੀਦਾ।
ਨਹੀਂ, ਚੁੱਕਣ ਦੀ ਨਹੀਂ ਗੱਲ, ਮੰਮੀ ਨੇ ਨਹੀਂ ਮੈਨੂੰ ਕੁਝ ਵੀ ਕਿਹਾ, ਮੈਂ ਆਪ ਹੀ ਫੈਸਲਾ ਲਿਆ ਭਾਜੀ। ਥੋੜਾ ਟਾਈਮ ਲੰਘਾਇਆ ਮੈਂ, ਕਿੰਨਾ ਕੁਝ ਹੁੰਦਾ ਰਿਹਾ, ਮੈਂ ਸਿਰ ਕਸੋਰ ਛੱਡਿਆ ਵੀ ਚੱਲ ਸਾਂਝਾ ਕਰ ਰਿਹਾ, ਮੇਰਾ ਵੀ ਟਾਈਮ ਪਾਸ ਹੋਣ ਡਿਆ, ਮੇਰਾ ਨਹੀਂ ਜੀ ਕਰਦਾ, ਪਰ ਹੁਣ ਗੱਲਾਂ ਜਿਹੜੀਆਂ ਆ ਸਿਰ ਤੋਂ ਲੰਘ ਗਈਆਂ ਵਾ।
ਤੁਹਾਡੇ ਤਾਂ ਸਿਰ ਤੋਂ ਘਰ 'ਚ ਹੀ ਲੰਘ ਗਈਆਂ, ਮੈਨੂੰ ਲੋਕਾਂ ਕੀ ਕਹਿਣਾ ਹੈ ਵੀ ਉਹ ਹੈ ਨਹੀਂ ਤੇ ਇਹਨੇ ਕੁਛ ਨਹੀਂ ਘਰ 'ਚ ਕੀਤਾ, ਕੁਛ ਨਹੀਂ ਵੇਖਿਆ, ਉਹਨੂੰ ਕੁੜੀ ਨੂੰ ਚੁੱਕ ਕੇ ਅੱਡ ਕਰਤਾ। ਤੁਹਾਡਾ ਤਾਂ ਘਰ ਤੁਸੀਂ ਸਿਰ ਤੋਂ ਲੰਘਿਆ ਤੇ ਮੇਰਾ ਬਾਹਰ, ਕੀ ਮੈਂ ਲੋਕਾਂ ਨੂੰ ਜਵਾਬ ਦੇਣਾ?
ਤੇ ਤੁਹਾਡੇ ਸਾਹਮਣੇ ਹੀ ਆ, ਕਮਰੇ ਪਲਸਤਰ ਕਰਾਏ ਤੇ ਕੀ ਗੱਲ, ਘਰੋਂ ਹੀ ਕਰਵਾਉਣੇ ਸੀ।
ਤੇ ਕੋਈ ਨਹੀਂ ਹੋ ਗਏ ਕਮਰੇ।
ਰਹਿਣ ਦਿੰਦੇ, ਮੇਰਾ ਕਮਰਾ ਨਾ ਕਰਵਾਉਂਦੇ, ਬਹੁਤੀ ਗੱਲ ਹੀ ਤੇ।
ਨਹੀਂ ਚੱਲ ਜਿਹੜੀ ਗੱਲ ਕਰਨ ਡਿਆ ਨਾ ਜੋਬਨ, ਉਹ ਗੱਲ ਸੁਣ ਕਮਰਿਆਂ ਦੀ, ਹੁਣ ਤੂੰ ਬਸ ਕਰ, ਭੋਗ ਨਾ ਪਾ।
ਕੋਈ ਨਹੀਂ, ਇਹ ਚੀਜ਼ਾਂ ਬਹਿ ਕੇ ਵੀ ਹੋ ਜਾਂਦੀਆਂ। ਕੋਈ ਨਹੀਂ, ਜਿੱਥੇ ਰਹਿੰਦੀ ਉਹ ਰਹਿਣ ਦੇ, ਕੋਈ ਗੱਲ ਨਹੀਂ, ਜਿਹੜਾ ਕਮਰਾ ਮਿਲਦਾ ਰਹੋ, ਠੀਕ ਆ? ਤੇ ਕੁੜੀ ਜਵਾਨ ਹੋਣ ਡਈ, ਚੰਗੇ ਨਹੀਂ ਲੱਗੀਦਾ ਏਦਾਂ ਅੱਡ ਹੁੰਦਿਆਂ।
ਤੇ ਜੀ ਤੁਸੀਂ ਤੇ ਹਫਤਾ ਦੋ ਹਫਤੇ ਆਏ ਜੇ ਤੇ ਆਪਣਾ ਹੋ ਕੇ ਫੇਰ ਚੱਲ ਜਾਣਾ, ਮੈਨੂੰ ਪਤਾ ਆ ਮਗਰੋਂ ਘਰ 'ਚ ਮੇਰੇ ਨਾਲ ਕੀ ਕੁਝ ਹੁੰਦਾ ਵਾ।
ਤੁਸੀਂ ਦੁਨੀਆ ਤੋਂ ਵੱਖਰਾ ਨਹੀਂ ਕੁਝ ਕਰਨ ਲੱਗੇ, ਲੋਕੀ ਨਹੀਂ ਅੱਡ ਹੁੰਦੇ। ਮੈਂ ਰੋਟੀ ਅੱਡ ਕਰ ਲੈਣ ਲੱਗੀ, ਹੋਰ ਮੈਂ ਉੱਥੇ ਕੀ ਕਰ ਲੈਣਾ ਵਾ? ਇੱਕ ਸੌਦਾ ਲਿਆ ਦੋਗੇ ਤੇ ਮੈਂ ਰੋਟੀ ਪਕਾ ਲਿਆ ਕਰੂੰ। ਚੱਲ ਮੈਂ ਆਪਣੀ ਮਰਜ਼ੀ ਦੀ ਨਿਆਣੀਆਂ ਨੂੰ ਚੀਜ਼ ਬਣਾ ਦਿਆ ਕਰੂੰਗੀ। ਕੁੜੀਆਂ ਤੇ ਵਿਚਾਰੀਆਂ ਚੀਜ਼ ਨੂੰ ਤਰਸਦੀਆਂ ਰਹਿੰਦੀਆਂ, ਘਰੇ ਦੇ ਉਹ ਕੁਝ ਬਣਾਉਣ ਨਹੀਂ। ਮਾੜਾ ਜਿਹਾ ਮੈਂ ਜੇ ਪਤੀਲੇ ਨੂੰ ਹੱਥ ਹੀ ਲਾਉਂਦੀ ਆ ਤੇ ਉਸੇ ਵੇਲੇ ਦੁੱਧ ਖੋ ਕੇ ਪਰੇ ਰੱਖ ਲੈਂਦੀ ਆ। ਮੈਨੂੰ ਪਤਾ ਆ ਮੈਂ ਕਿਵੇਂ ਟਾਈਮ ਪਾਸ ਕਰਨ ਡਈ।
ਜੋਬਨ, ਇਹ ਗੱਲ ਠੀਕ ਵਾ, ਕੁੜੀਆਂ ਨੂੰ ਕਿਤੇ ਚਾਦਰ ਇਕੱਠੀ ਕਰਤੀ ਆ, ਦੁੱਧ ਨਹੀਂ ਪਾਉਣ ਦੇਣਾ ਬੋਤਲ 'ਚ, ਉਹ ਨਹੀਂ ਕਰਨ ਦੇਣਾ ਜੀ, ਏਦਾਂ ਵੀ ਥੋੜਾ ਚੰਗਾ ਵਾ ਫਿਰ।
ਮਾਤਾ, ਤੂੰ ਵੀ ਦਬਕਾ ਮਾਰ ਸਕਦੀ ਹੈ ਇਸ ਗੱਲ 'ਚ ਤੈਨੂੰ, ਤੂੰ ਸਿਆਣੀ ਆ।
ਕਿੰਨੇ ਕੁ ਦਬਕੇ ਮਾਰ ਗਏ, ਬੜਾ ਕੁਝ ਕਰਕੇ ਵੇਖ ਲਿਆ ਭਾਜੀ।
ਗੋਡਾ ਰੱਖ ਲੈਂਦੀ ਆ ਮੇਰੀ ਤਾਂ ਧੌਣ ਤੇ ਗੋਡਾ।
ਉਹਦੀ ਸਾਡੇ ਦਬਕਿਆਂ ਨਾਲ ਸਮਝਦੀ, ਜੇ ਤੁਹਾਡੇ ਕੋਲ ਸਮਝਦੀ ਤੇ ਤੁਸੀਂ ਸਮਝਾ ਲਓ।
ਕਰਦਾ ਮੈਂ ਕਰਾਂ ਗੱਲ ਹੁਣ, ਕੀ ਉਹਨੂੰ ਕਵਾਂ ਤੇ ਕੀ ਨਾ ਕਵਾਂ।
ਆਹੋ, ਤੂੰ ਵੀ ਤੇ ਹੌਸਲੇ ਨਾਲ ਹੀ ਡਿਆ ਵਾ, ਕਰਦਾ ਵਾ ਗੱਲ।
ਜੋ ਵੀ ਕਰਨਾ ਆ ਫੈਸਲਾ ਸੋਚ ਸਮਝ ਕੇ ਕਰਿਓ।
ਫੇਰ ਕੀ ਕਰਾਂ, ਮਾਰਾਂ ਉਹਦੇ ਜੁੱਤੀਆਂ ਮਾਰਾਂ ਫਿਰ? ਫੇਰ ਖੁਸ਼ ਜੇ ਤੁਸੀਂ ਇਹੋ ਕੋਹਾ ਫਿਰ ਹੋਰ ਕੀ ਆ।
ਆ ਵੇਖ ਲੈ, ਤੈਨੂੰ ਜੁੱਤੀਆਂ ਨੂੰ ਕਿਹਾ ਵਾ?
ਲੈ ਅਸੀਂ ਕਦੋਂ ਆਨੇ ਜੁੱਤੀਆਂ ਮਾਰੋ? ਅਸੀਂ ਤਾਂ ਕਹਿੰਦੇ ਨਹੀਂ।
ਫੇਰ ਉਹਦੇ ਤੁਰੇ ਆਉਣਗੇ ਉਧਰੋਂ।
ਜੁੱਤੀਆਂ ਤੋਂ ਡਰਦੀ ਤੇ ਉਹ ਕਹਿਣ ਡਈ ਵੀ ਰੋਟੀ ਵੱਖਰੀ ਕਰਦੇ। ਪਿਆਰ ਨਾਲ ਸਮਝਾ ਜਿਹੜੀ ਉਹਦੇ ਦਿਮਾਗ 'ਚ ਬਹਿ ਜੇ ਗੱਲ।
ਉਹਨੇ ਨਹੀਂ ਸਮਝਣਾ ਮੰਮੀ, ਉਹਦੇ ਵੱਸੋਂ ਬਾਹਰ ਹੋਇਆ ਵਾ।
ਲੈ ਵੇਖ ਲੈ।
ਆਹੋ ਤੇ ਮੈਂ ਕੀ ਕਰਾਂ, ਮੈਨੂੰ ਕੀ ਵਿਖਾਉਂਦੇ ਜੇ?
ਨਹੀਂ, ਉਹਨੇ ਪਹਿਲਾਂ ਪਿੱਤੀ ਪੜਾਤੀ ਉਹਨੂੰ, ਉਹ ਤੇ ਉੱਤੋਂ ਵੱਲੋਂ ਦੀ ਡਿਆ ਲੱਗਦਾ ਮੈਨੂੰ ਤੇ ਇਹੋ ਹੀ ਗੱਲ ਵਾ।
ਉਹ ਵੀ ਆ, ਮੈਨੂੰ ਨਹੀਂ ਜੇ ਪਤਾ ਤੇ ਮੇਰੇ ਤੇ ਨਾ ਗੱਲ ਲਿਆਓ। ਤੁਸੀਂ ਆਪ ਕਹੋ ਭਾਜੀ ਨੂੰ, ਮੇਰੀ ਗੱਲ ਉਹਨਾਂ ਨੂੰ ਬੁਰੀ ਲੱਗਣੀ ਆ ਵੀ ਮੈਂ ਰੋਟੀ ਅੱਡ ਪਕਾਉਣੀ, ਕੀ ਗੱਲ ਪਕਾ ਨਹੀਂ ਸਕਦੀ? ਦੁਨੀਆ ਅੱਡ ਰਹਿੰਦੀ ਨਹੀਂ ਹੋ ਕੇ?
ਨਹੀਂ
ਉਹ ਗੱਲ ਫਿਰ ਮੈਨੂੰ ਪੀ ਵੀ ਜਾਂਦੇ ਜੇ ਵੀ ਪੀਸਦੀ ਰਹਿ। ਮੈਂ ਆਪਣੀਆਂ ਨਿਆਣੀਆਂ ਤੇ ਨਹੀਂ ਕੋਈ ਗੱਲ ਹੋਣ ਦੇਣੀ। ਮੈਂ ਆਪਣੇ ਤੇ ਉਂਗਲਾਂ ਉੱਠਦੀਆਂ ਸੀ, ਮੈਂ ਜਰੀਆਂ ਤੁਹਾਡੇ ਸਾਹਮਣੇ ਜਰੀਆਂ।
ਕੀ ਕਰਾਂ ਮੈਂ ਚੱਕੀ ਜੇ ਮੈਨੂੰ ਤੁਸੀਂ ਪੀਣ ਡੀਆਂ ਈ ਓ। ਨਾ ਉਹ ਆਖੇ ਲੱਗਦੀ ਤੇ ਨਾ ਤੂੰ ਲੱਗਦੀ ਆਂ। ਕੀ ਕਰਾਂ ਮੈਂ? ਕਰ ਲਓ ਆਪਣੀ ਮਰਜ਼ੀ ਜਿੱਦਾਂ ਹੁੰਦੀ, ਮੈਨੂੰ ਨਹੀਂ ਪਤਾ ਮੇਰਾ ਕਿਉਂ ਸਿਰ ਲੈਣ ਡਈਆਂ ਤੂੰ।
ਹਾਂ, ਪੈ ਗਈ ਠੰਡ?
ਕੀ ਹੋ ਗਿਆ?
ਸਾਰੀਆਂ ਗੱਲਾਂ ਝੂਠੀ ਤੂੰ ਪੈਂਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਦਾ ਕਲੇਸ਼ ਤੂੰ ਪਾਉਣੀ ਆ। ਹੈਂ, ਅਗਲੀ ਕਹਿੰਦੀ ਮੈਨੂੰ ਸੌਦਾ ਵੱਖਰਾ ਪਾ ਕੇ ਦਿਓ।
ਲੈ ਹੁਣ ਮੈਂ ਕੀ ਕਰਤਾ ਵਾ? ਤੇ ਮੌਕਾ ਵੇਖਣ ਡਏ ਜੇ, ਪਾ ਦੋ। ਇਹਨੂੰ ਲੱਗੂ ਪਤਾ ਜਦੋਂ ਨਿੱਕੀ ਨਿੱਕੀਆਂ ਜ਼ਿੰਮੇਵਾਰੀਆਂ ਕੁੜੀਆਂ ਦੇ ਸਿਰ ਤੇ ਪਈਆਂ, ਪਤਾ ਕਿੰਨੇ ਖਰਚੇ ਆ, ਉਹ ਅਸੀਂ ਜਿਹੜੇ ਝੱਲੇ ਜਾਂਦੇ ਆ ਅੱਖਾਂ ਮੀਟ ਕੇ।
ਉਹ ਤੂੰ ਤੇ ਕਹਿੰਦੀ ਲੱਗੂ ਪਤਾ, ਜਿਹੜੇ ਲੋਕ ਬਾਹਰ ਆ ਉਹਨਾਂ ਗੱਲਾਂ ਪਤਾ ਕਿੰਨੀਆਂ ਕਰਨੀਆਂ। ਤੁਸੀਂ ਤੇ ਘਰੇ ਤੂੰ ਕਰ ਲੇਗਾ, ਲੱਗੂ ਪਤਾ ਘਰ ਤੇ ਤੂੰ ਤਾਂ ਬੜੀ ਖੁਸ਼ ਆ।
ਅੱਗੇ ਤੇ ਲੋਕ ਬੜੀਆਂ ਘੱਟ ਕਰਨ ਡਏ ਆ, ਅੱਗੇ ਵੀ ਇਹਨੇ ਗੁੱਡਾ ਬੱਧਾ ਪਿੰਡ 'ਚ ਵੀ ਮੈਨੂੰ।
ਤਾਂ ਮੇਰੇ ਸਿਰ ਤੇ ਸਵਾਹ ਪੈਣੀ ਆ।
ਤੁਹਾਨੂੰ ਹੁਣ ਪਤਾ ਲੱਗਾ ਵਾ, ਉਹ ਤੇ ਬੜੇ ਚਿਰਾਂ ਦੀ ਸਵਾਹ ਪੈਣ ਡਈ ਆ ਤੇ ਉਹ ਪਵਾਉਣ ਡਈ ਆ। ਨਿੱਕੀ ਨਿੱਕੀਆਂ ਗੱਲਾਂ ਇਹਨੇ ਪਿੰਡ 'ਚ ਦੱਸੀਆਂ ਵੀ ਮੈਨੂੰ ਇਹ ਖਰਚਾ ਪਾਣੀ ਨਹੀਂ ਦਿੰਦੇ ਜਦੋਂ ਤੋਂ ਮੇਰਾ ਬੰਦਾ ਮਰ ਗਿਆ, ਐਂ ਕਰਤਾ ਉਹ ਕਰਤਾ। ਤੁਹਾਡੇ ਪਾਣੀ ਮੀਣੀ ਜੀ ਘੱਟ ਵਾ, ਇਹ ਤੇ ਕਿਤੇ ਤੇਜ਼ ਬੜੀ ਆ ਉਹੋ ਜੀ।
ਮੈਂ ਤੇ ਕਦੀ ਪਿੱਛੇ ਨਹੀਂ ਪੈਣ ਦਿੱਤਾ, ਬਰਾਬਰ ਸਭ ਕੁਝ ਘੱਲਦਾ ਰਿਹਾ। ਨਿਆਣਿਆ ਤੁਹਾਡੇ ਪੈਸੇ ਜਿਹੜੇ ਆ, ਸੌਦਾ ਪੱਤਾ ਕੋਈ ਕਮੀ ਨਾ ਹੋਵੇ ਕਿਸੇ ਗੱਲ ਦੀ।
ਜੋ ਬਣਾਈ ਏਡੇ ਨਿਆਣੇ ਹੀ ਏਡੇ ਏਡੇ, ਠੀਕ ਆ। ਤੇ ਹੁਣ ਕੁੜੀ ਸੁੱਖ ਨਾਲ ਸਾਡੇ ਜਿੱਡੀ ਹੋਈ ਆ, ਸਾਰੀਆਂ ਜ਼ਿੰਮੇਵਾਰੀਆਂ ਚੁੱਕੀਆਂ ਵਾ। ਉਹ ਪੇਕੇ ਉਹਨਾਂ ਨੂੰ ਨੰਗਾ ਨੇ ਕੀ ਦੇਣਾ, ਭਰਜਾਈ ਦੇ ਕਿਤੇ ਵਾੜ ਕੇ ਖੁਸ਼ ਨਹੀਂ। ਇੱਥੋਂ ਆਪਣਾ ਹੀ ਖਰਚਾ ਮਾਤਾ ਦੇ ਦਿੰਦੀ ਆ ਤੇ ਉਹ ਕਰਕੇ ਤੇ ਉੱਥੇ ਟੱਲ ਬਜਾ ਦਿੰਦੀ।
ਪਤਾ ਨਹੀਂ ਉਹਦੇ ਕੀ ਦਿਮਾਗ 'ਚ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹਨਾਂ ਨੂੰ ਪਤਾ ਕੁੜੀ ਵਿਆਹੁਣ ਵਾਲੀ ਆ, ਕੱਲ ਨੂੰ ਸਾਥ ਦੇਵਾਂਗੇ, ਕੁੜੀ ਵਿਆਹੀ ਜਾਊਗੀ।
ਮੈਂ ਜੇ ਤੁਸੀਂ ਮੇਰੀ ਮੰਨੋਗੇ ਨਾ, ਇੱਕ ਵਾਰੀ ਇਹਨੂੰ ਸੌਦਾ ਕਹਿ ਪਾ ਲਾ, ਹੋ ਜਾ ਅੱਡ, ਦੇ ਦੇ ਲੈ ਕੇ ਸੌਦਾ ਤੂੰ ਹੀ ਲੈ ਲੈ।
ਮੈਨੂੰ ਤਾਂ ਕੁੜੀ ਦਾ ਹੁੰਦਾ ਵਾ ਵੀ ਕੁੜੀ ਚੱਲ ਵਿਆਹੀ ਗਈ, ਲੋਕਾਂ ਕਹਿਣਾ ਬੱਲੇ ਬੱਲੇ ਭਾਈ ਭਰਾ ਦੀ ਕੁੜੀ ਵਿਆਹਤੀ ਆ।
ਦੀਪ, ਨੀ ਦੀਪ, ਸੂਈ ਧਾਗਾ ਫੜਾ, ਆਹ ਕੁੰਡੀ ਜੀ ਨਿਕਲ ਜਾਂਦੀ ਰੋਜ਼ ਦਿਹਾੜੀ, ਲੈ ਇਹਨੂੰ ਮੈਂ ਤੋਪਾ ਲਾ ਕੇ ਦਵਾਂ।
ਫੇਰ ਕੱਢ ਲਈ ਆ।
ਆਹੋ,
ਚੱਲ ਲਿਆਉਣੀ ਆ।
ਜਾ ਲਿਆ, ਕੱਢ ਕੇ ਬੈਠੀ ਕੁੰਡੀ ਤੇ।
ਦੀਪ ਕੀ?
ਹਾਂਜੀ।
ਉਹਨੇ ਨਾ ਜੋਬਨ ਨੇ ਫੜਿਆ ਹੀ ਦਵਿੰਦਰ ਨੂੰ, ਬਾਹੋਂ ਫੜ ਕੇ ਏਦਾਂ ਕਰਕੇ ਲਈ ਜਾਣ ਡਿਆ ਸੀ, ਪਤਾ ਨਹੀਂ ਕੀ ਗੱਲ ਵਾ।
ਉਹ ਕੁਛ ਨਹੀਂ ਹੋਇਆ ਮਾਤਾ, ਗੱਲ ਕੀ ਹੋਣੀ, ਉਦਾਂ ਹੀ ਕਿਤੇ ਮਾਸਾ ਭਰਾ ਢਿੱਲੀ ਮੱਠੀ ਹੋ ਜਾਊਗੀ। ਪਕੌੜੇ ਖਾਂਦੀ ਆ ਰੋਜ਼, ਤਲੀਆਂ ਚੀਜ਼ਾਂ ਖਾਊਗੀ ਤਾਂ ਇਹੋ ਕੁਝ ਹੀ ਹੋਣਾ, ਹੋਰ ਕੀ ਹੋਣਾ? ਤੁਹਾਨੂੰ ਕੀ ਫਿਕਰ ਪੈ ਗਿਆ?
ਆਏ ਹਾਏ, ਪਕੌੜਿਆਂ ਨਾਲ ਇੰਨਾ ਥੋੜਾ ਹੋ ਜਾਈਦਾ, ਉਹ ਤਾਂ ਏਦਾਂ ਬਾਂਹ ਫੜ ਕੇ ਏਦਾਂ ਕਰਕੇ ਹੌਲੀ ਹੌਲੀ ਖਾਣ ਡਿਆ ਸੀ।
ਮੇਰੀ ਸੁਣੋ ਗੱਲ, ਜਦੋਂ ਆਪਾਂ ਆਪਣੇ ਅੱਡ ਬਾਹਰ ਆ, ਜਦੋਂ ਨਹੀਂ ਅਗਲੀ ਸਾਨੂੰ ਪੁੱਛਦੀ ਦੇਖਦੀ ਤੇ ਆਪਾਂ ਉਹਨੂੰ ਪੁੱਛਣ ਜਾਣਾ? ਕਦੀ ਉਹ ਆਈ ਦੁੱਖ ਸੁੱਖ ਪੁੱਛਣ? ਇੰਨਾ ਨਿਆਣੀਆਂ ਬਿਮਾਰ ਹੁੰਦੀਆਂ, ਤੀਜੇ ਦਿਨ ਦਵਾਈ ਲਿਆਈ ਦੀ ਆ, ਠੰਡ ਲੱਗਦੀ ਜਦੋਂ, ਤੇ ਇਹ ਕਿੰਨਾ ਕੁ ਪੁੱਛਦੀ ਆ ਵੀ ਤੁਸੀਂ ਏਡਾ ਫਿਕਰ ਕਰਨ ਡਏ ਜੇ। ਇੰਨੀ ਨਾ ਚਿੰਤਾ ਕਰੋ। ਮੇਰੀ ਸੁਣੋ ਗੱਲ, ਜੇ ਪੁੱਛਣ ਜਾਓਗੇ ਵੀ ਆ, ਇੱਕ ਦੀਆਂ ਚਾਰ ਦੱਸਣੀਆਂ ਅਗਲੀਆਂ ਤੁਹਾਨੂੰ, ਤੇ ਫੇਰ ਵੀ ਠੰਡੇ ਹੋ ਕੇ ਆਉਣਾ ਹੀ ਜੇ। ਜੇ ਨਹੀਂ ਸਿਦਕਾਉਣ ਡਿਆ ਤਾਂ ਜਾਓ ਪੁੱਛ ਲਿਓ ਤੇ ਫਿਰ ਸੁਣ ਲਿਓ ਉਹਦੇ ਕੋਲੋਂ, ਕੋਨਾ ਕੋਨੇ ਨਵੀਂ ਅੱਗੋਂ ਸੁਣਾ ਦੇਣੀ। ਇਹਦਾ ਚੰਗਾ ਬੰਦਾ ਕੰਨੀ ਕੇਸ ਮਾਰ ਛੱਡੇ ਵੀ ਅਸੀਂ ਨਹੀਂ ਵੇਖਿਆ ਕੀ ਹੋਇਆ।
ਨਹੀਂ, ਮੈਂ ਤੇ ਤੈਨੂੰ ਦੱਸਣ ਡਈ ਆ, ਉਹ ਤੇ ਲੈ ਕੇ ਗਿਆ, ਆਊਗਾ ਤੇ ਫੇਰ ਹੀ ਪੁੱਛੂੰਗੀ, ਹੁਣ ਮੈਂ ਕਿਹਨੂੰ ਕੰਧ ਨੂੰ ਪੁੱਛ ਲਾਂ?
ਤੇ ਚੱਲ ਠੀਕ ਹੈ, ਆਊਗਾ ਤੇ ਪੁੱਛ ਲਿਓ ਫਿਰ, ਮੈਨੂੰ ਕੀ ਦੱਸਣ ਆਏ ਜੇ।
ਆਹੇ, ਤੈਨੂੰ ਜ਼ਿਆਦਾ ਨਹੀਂ ਗੁੱਸਾ ਆਉਂਦਾ ਪਿਆ?
ਗੁੱਸਾ ਫਿਰ ਮੰਮੀ ਇਦਾਂ ਹੀ ਆਉਂਦਾ ਆ, ਵੇਖ ਕੇ ਹੀ ਆਉਂਦਾ ਵਾ।
ਬਣ ਜਾ ਉਹਦੇ ਵਰਗੀ ਚੰਗਾ, ਉਹ ਤੋਂ ਠਾਂ ਨਾ ਹੋਈ ਤਾਂ ਹੀ ਹੋਈ ਤੂੰ ਵੀ।
ਉਹਦੇ ਵਰਗੀ ਨਹੀਂ ਮੈਥੋਂ ਬਣਿਆ ਜਾਣਾ, ਇੰਨਾ ਚਿਰ ਹੋ ਗਿਆ ਵਾ, ਆਪ ਅਗਲਾ ਕਦੀ ਆਇਆ ਗਿਆ ਨਹੀਂ ਪੁੱਛਣ। ਆ ਜਾਓ ਪੁੱਛਦੇ ਫਿਰੋ ਜਾ ਕੇ, ਮੈਂ ਨਹੀਂ ਕਿਸੇ ਨੂੰ ਪੁੱਛਣਾ।
ਬਹਿ ਜਾ। ਦਵਾਈ ਫੜ ਲਈ?
ਆਹ ਜੇਬ ਚ ਵਾ।
ਕਿੱਥੇ ਲੈ ਕੇ ਗਿਆ ਸੀ ਤੇ ਕੀ ਹੋਇਆ ਵਾ?
ਕੁਛ ਨਹੀਂ ਹੋਇਆ ਮਾਤਾ, ਠੀਕ ਆ। ਰੱਬ ਨੇ ਸੁਣ ਲਈ ਸਾਡੀ, ਦਾਦੀ ਬਣਨ ਵਾਲੀ ਆ ਤੂੰ।
ਸੱਚੀ?
ਆਹੋ।
ਵੇ ਭਰਾ ਵੇ, ਵਧਾਈ ਹੋਵੇ ਵੇ ਮੁੰਡਿਆ। ਨਹੀਂ ਸ਼ੁਕਰ ਹੈ ਕਿਤੇ ਮੇਰੀ ਧੀ। ਨੀ ਦੀਪ, ਉਰੇ ਆ। ਨੀ ਸ਼ੁਕਰ ਹੈ ਕਿਤੇ। ਖਾਣ ਪੀਣ ਦਾ ਧਿਆਨ ਰੱਖੀ ਚੰਗਾ, ਠੀਕ ਆ? ਕੰਮ ਮੈਂ ਆਪੇ ਕਰ ਲੂੰਗੀ ਬਥੇਰਾ।
ਕੀ ਗੱਲ?
ਨਹੀਂ, ਵਧਾਈਆਂ ਦੇ ਆ।
ਅੱਛਾ, ਵਧਾਈ ਹੋਵੇ ਭਾਜੀ।
ਤੁਹਾਨੂੰ ਬਹੁਤੀਆਂ ਬਹੁਤੀਆਂ।
ਤੂੰ ਵੀ ਲੱਲਾ ਵਧਾਈ ਕਿ ਹਾਂ ਮੂੰਹ ਗਾੜੀ ਸੌਣ ਲਿਆ ਵਾ?
ਮੈਂ ਕੀ ਗੱਲ ਆ, ਠੀਕ ਜੇ?
ਹਾਂਜੀ, ਠੀਕ ਹੈ।
ਵਧਾਈ ਹੋਵੇ ਭੈਣਾ। ਸ਼ੁਕਰ ਆ ਕਿਤੇ ਰੱਬ ਨੇ ਆ ਸਾਡੇ ਘਰ ਦੀ ਸੁਣੀ ਆ, ਮੇਰੀਆਂ ਧੀਆਂ ਦਾ ਢੱਕ ਢੱਕਿਆ ਜਾਊ, ਰੱਬ ਹੁਣ ਪੁੱਤ ਦੇ ਦੇਵੇ, ਉਹਨਾਂ ਦੀ ਵੀ ਸਾਂਝ ਬਣੀ ਰਹੂ ਪੇਕਿਆਂ ਦੇ ਘਰ ਨਾਲ।
ਹੋਰ ਕੀ ਹੈ।
ਚੱਲ ਮੇਰੀ ਭੈਣ, ਕਰ ਤੂੰ ਰੈਸਟ। ਦਵਾਈ ਦੂਈ ਦਿੱਤੀ ਡਾਕਟਰ ਨੇ?
ਆ ਦਵਾਈ ਦਿੱਤੀ ਹੈ।
ਆਹੋ।
ਮੇਰਾ ਮੋਟਰਸਾਈਕਲ ਨਾ ਟੰਗੀ, ਮੈਂ ਲਿਆਉਣਾ ਕੋਈ ਨਹੀਂ।
ਤੇ ਦਵਾਈ ਖਾਓ, ਮੈਂ ਪਾਣੀ ਲਿਆਉਣੀ ਆ। ਮੇਰੀ ਇੱਕ ਗੱਲ ਸੁਣ ਲਾ, ਭਾਵੇਂ ਰੋਟੀ ਮੇਰੀ ਅੱਡ ਹੀ, ਪਰ ਜੇ ਹੁਣ ਰੱਬ ਨੇ ਸੁਣੀ ਆ ਤੇ ਕੋਈ ਭਾਰਾ ਹੌਲਾ ਕੰਮ ਨਹੀਂ ਕਰਨਾ, ਮੈਂ ਆਪੇ ਸਾਰਾ ਕਰ ਲਿਆ ਕਰਨਾ ਵਾ। ਤੇ ਜੇ ਲੜਨਾ ਹੋਊਗਾ ਆ, ਮਗਰੋਂ ਲੜਦੀ ਰਹੀ ਮੇਰੇ ਨਾਲ, ਬਥੇਰਾ ਲੜ ਲਾਂਗੇ, ਪਰ ਹੁਣ ਨਾ ਕੋਈ ਆਪਣੇ ਦਿਮਾਗ ਤੇ ਟੈਨਸ਼ਨ ਲਈ।
ਨਹੀਂ, ਟੈਨਸ਼ਨ ਕਿਉਂ ਲੈਣੀ ਆ?
ਸਿਆਣੀ ਆ, ਕੋਈ ਨਹੀਂ, ਸਿਆਣੀ ਬਣ ਕੇ ਰਹੂਗੀ।
ਚੱਲ ਪੈ ਜਾ ਲੰਮੇ।
ਲੜੀ ਨਾ ਹੋਣਾ ਤੇ ਮੈਨੂੰ 2 ਮਹੀਨੇ ਹੋ ਗਏ ਤਿੰਨ ਆਏ ਨੂੰ, ਠੀਕ ਆ? ਤੇ ਮੇਰੇ ਕੱਪੜੇ ਕਰ ਪੈਕ, ਮੈਂ ਵੀ ਦਿਹਾੜੀ ਡੰਗ ਦਾ ਨਿਕਲਾਂ, ਠੀਕ ਆ? ਗੱਡੀ ਦਾ ਕਰਾ ਪੈਕ।
ਵੇ ਮੈਂ ਆਪੇ ਕਰ ਦਿੰਨੀ ਆ, ਉਹਨੇ ਕਰਨੇ ਪੈਕ, ਮੈਂ ਆਪੇ ਕਰ ਦੂੰਗੀ।
ਆਹ ਕੋਈ ਨਹੀਂ, ਚਲੋ।
ਚੱਲ ਕੋਈ ਨਹੀਂ ਆ, ਮੈਨੂੰ ਦੱਸ ਦਿਓ ਕਿਹੜੇ ਕਿਹੜੇ, ਮੈਂ ਪ੍ਰੈਸ ਮਾਰ
ਆਹੋ ਚੱਲ
ਉਹ ਦਵਾਈ ਦੀਪ ਪਈ ਆ ਮੋਟਰਸਾਈਕਲ ਤੇ ਟੰਗੀ ਆ, ਦੇ ਦੀ
ਦੂੰਗੀ ਤੇ ਪੈ ਜਾਓ ਲੰਮੇ।
ਤਾਂ ਹੋ ਕੇ ਬਹੋ, ਰਜਾਈ ਚ ਬਹੋ, ਤਾਂ ਹੋ।
ਖੁਰਾਕਾਂ ਨੂੰ ਸੱਚੀ ਲੈ।
ਮੈਂ ਪਾਣੀ ਲਿਆਉਣੀ ਆ। ਮੰਮੀ, ਦਵਾਈ ਫੜੋ ਤੁਸੀਂ।
ਲਿਆਂਦੀ, ਲਿਆ ਜੋਬਨ ਦਵਾਈ।
ਹਾਏ ਰੱਬਾ, ਮੈਂ ਕਿੰਨਾ ਮਾੜਾ ਸਮਝਦੀ ਰਹੀ, ਕਿੰਨੀਆਂ ਵਧੀਕੀਆਂ ਕਰਦੀ ਰਹੀ ਆ ਤੇ ਦੀਪ ਨੂੰ ਕਿੰਨਾ ਚਾਅ ਵਾ। ਮੈਂ ਤੇ ਆਖਿਆ ਚਲੋ ਮੇਰੀ ਮਹਾਰਾਜ ਨੇ ਸੁਣੀ ਆ, ਚਲੋ ਪਰਮਾਤਮਾ ਧੀ ਦੇ ਦੇ, ਧੀਆਂ ਕਿਹੜੀਆਂ ਮਾੜੀਆਂ ਹੁੰਦੀਆਂ। ਅਗਲੀ ਕਿੰਨੀ ਖੁਸ਼ ਆ, ਪੁੱਤ ਤੇ ਆਸ ਲਾ ਕੇ ਬੈਠੀ ਆ ਕਿ ਵੀ ਮੇਰੀਆਂ ਧੀਆਂ ਦਾ ਵੀ ਢੱਕਣ ਢੱਕਿਆ ਜਾਊਗਾ। ਤੇ ਮਾਤਾ ਜਿਹਨੂੰ ਮੈਂ ਝਾੜ ਝਾੜ ਮਾਰਦੀ ਆ, ਉਹ ਕਿੰਨਾ ਉਹਨੂੰ ਚਾਅ ਵਾ, ਅਕਸਰ ਨੂੰ ਦਾਦੀ ਆ। ਜਿੱਦਾਂ ਡਾਕਟਰ ਨੇ ਕਹਿ ਦਿੱਤਾ ਸੀ ਵੀ ਬੈੱਡ ਰੈਸਟ ਆ, ਤੇ ਹਾਏ ਮੈਨੂੰ ਕਿੰਨੇ ਦਵਾਉਣੀ ਸੀ, ਕਿੰਨਾ ਕਰਦੀ ਭਾਵੇਂ ਅੱਡ ਬਾਰੀ ਆ।
ਪ੍ਰੀਤ।
ਹਾਂਜੀ। ਲੈ ਲੈ ਲੈ, ਕੀ ਗੱਲ ਹੋਈ ਆ? ਮਿਲੀ ਨੀ, ਦੂਰ ਰਹਿੰਦੀ ਆ, ਲਾਗੇ ਹੀ ਆ।
ਨਹੀਂ, ਉਹ ਗੱਲ ਨਹੀਂ ਆ, ਦਾਦੀ ਬਣਨ ਵਾਲੀ ਆ ਮੈਂ, ਜੋਬਨ ਹੁਣੇ ਹਲੇ।
ਹਾਂ। ਸੱਚੀ?
ਹਾਂ, ਮੈਨੂੰ ਬੜੀ ਪ੍ਰੀਤ ਖੁਸ਼ੀ।
ਹਾਏ, ਆਹ ਖਬਰ ਦੇ ਕੇ ਨਾ ਤੂੰ ਮਨ ਖੁਸ਼ ਕਰ ਦਿੱਤਾ ਈ ਓ।
ਸਹੀ ਗੱਲ ਆ ਪ੍ਰੀਤ, ਬੜੀ ਖੁਸ਼ੀ, ਜ਼ਮੀਨ ਤੇ ਪੈਰ ਨਹੀਂ ਲੱਗਣ ਡੇ।
ਸੱਚੀ ਮੇਰਾ ਤੇ ਆ ਨਾ ਆਪ ਬੜਾ ਮਨ ਖੁਸ਼ ਹੋਇਆ, ਸ਼ੁਕਰ ਆ ਪਰਮਾਤਮਾ ਨੇ ਸੁਣੀ ਆ ਕਿਤੇ। ਕਿੰਨਾ ਚਿਰ ਹੋਇਆ ਸੀ ਜਦੋਂ ਜੋਬਨ ਭਾਜੀ ਦੇ ਮੂੰਹ ਵੱਲ ਵੇਖੀਦਾ ਸੀ ਨਾ ਤੇ ਹੋਰ ਤਰ੍ਹਾਂ ਹੁੰਦਾ ਸੀ।
ਹਾਂ,
ਕਮਾਈ ਕਰਨ ਨੂੰ ਵੀ ਤਾਂ ਹੀ ਜੀ ਕਰਦਾ ਜੇ ਆਪਣਾ ਕੁਛ ਹੋਵੇ ਤੇ।
ਇਹ ਤੇ ਗੱਲ ਹੈਗੀ ਪ੍ਰੀਤ, ਮੈਨੂੰ ਬੜਾ ਚਾਅ, ਬਹੁਤ ਖੁਸ਼ੀ, ਮੈਨੂੰ ਸਾਂਭੀ ਨਹੀਂ ਜਾਣ ਡਈ ਮੇਰੇ ਕੋਲ ਖੁਸ਼ੀ।
ਉਹ ਤੇ ਹੈ ਹੀ ਆ, ਇਹ ਮਹਾਰਾਜ ਦੀ ਦੇਣ ਆ, ਕਰਮਾਂ ਵਾਲਿਆਂ ਨੂੰ ਮਿਲਦੀ ਆ।
ਮੈਨੂੰ ਨਾ ਹੋਰ ਦੁਗਣੀ ਖੁਸ਼ੀ ਹੋਵੇ, ਮਹਾਰਾਜ ਤੇਰੀ ਵੀ ਝੋਲੀ ਭਰੇ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਏਦਾਂ ਵੀ ਕਦੀ ਸਾਡੀ ਵੀ ਸੁਣੂਗਾ ਨਾ। ਦੀਪ ਨੂੰ ਪਤਾ?
ਹਾਂ, ਦੀਪ ਨੇ ਨਾ ਵਧਾਈ ਦਿੱਤੀ ਦੋਵਾਂ ਨੂੰ ਤੇ ਕਹਿੰਦੀ ਵੀ ਕੰਮ ਨਹੀਂ ਕਰਨਾ, ਤੇ ਉਹ ਤੇ ਉਹਦੇ ਮੂੰਹ ਵੱਲ ਵੇਖਣ ਡਈ ਆ, ਹੈਰਾਨਗੀ ਹੋ ਗਈ, ਪਤਾ ਨਹੀਂ ਕੀ ਮਨ ਚ ਸੋਚਣ ਡਈ ਆ।
ਚਲੋ ਕੋਈ ਨਹੀਂ, ਚਲੋ ਤੁਹਾਡੇ ਨਾਲ ਹੀ ਜਾਂਦੀ, ਮੈਂ ਵੀ ਵਧਾਈ ਦੇ ਕੇ ਆਉਣੀ ਦੀਪ ਨੂੰ।
ਆ ਜਾ ਆ ਜਾ। ਹਾਂ
ਲੈ ਦਵਿੰਦਰੇ, ਤੂੰ ਤੇ ਖੁਸ਼ ਹੀ ਕਰ ਦਿੱਤਾ ਈ ਓ। ਬਹੁਤ ਬਹੁਤ ਮੁਬਾਰਕਾਂ, ਸੁੱਖ ਸੁਖਾਨਾ ਟਾਈਮ
ਤੁਹਾਨੂੰ ਵੀ ਜੀ।
ਦੀਪ,
ਆਵੇ।
ਬਹਿ ਜਾਓ।
ਦੀਪ ਆ ਲੈ ਦਵਾਈਆਂ ਰੱਖ ਤੇ ਟਾਈਮ ਨਾਲ ਇਹਨੂੰ ਦਵਾਈ।
ਸੱਚੀ ਮੇਰੇ ਤੇ ਮਨ ਨੂੰ ਬੜੀ ਖੁਸ਼ੀ ਹੋਈ ਸੁਣ ਕੇ।
ਚਲੋ ਪਰਮਾਤਮਾ ਤੁਹਾਡੀ ਵੀ ਝੋਲੀ ਭਰੇ ਕਿਤੇ।
ਤੈਨੂੰ ਵੀ ਵਧਾਈ ਹੋਵੇ ਦੀਪ।
ਤੁਹਾਨੂੰ ਵਧਾਈਆਂ ਦੀਦੀ।
ਹਾਂ, ਭੈਣ ਭਰਾ ਨਾਲ ਰਲਿਆ ਹੋਵੇ ਨਾ ਭੈਣ ਭਰਾਵਾਂ ਦੇ ਤੇ ਫੇਰ ਹੀ ਵਧੀਆ ਲੱਗਦਾ ਵਾ। ਗੱਲ ਸੁਣੋ, ਹੁਣ ਰੱਬ ਨੇ ਏਡੀ ਖੁਸ਼ੀ ਦਿੱਤੀ ਆ, ਕੱਢਦੇ ਸਾਰੇ ਗੁੱਸੇ ਗਿਲੇ, ਭੈਣਾਂ ਭੈਣਾਂ ਬਣ ਕੇ ਰਵੋ।
ਨਹੀਂ, ਮੈਂ ਤਾਂ ਪਹਿਲਾਂ ਹੀ ਕਹਿ ਤਾ ਵਾ, ਮੈਂ ਕਿਸੇ ਚੀਜ਼ ਦੀ ਲੋੜ ਹੋਈ ਤੇ ਮੈਨੂੰ ਆਵਾਜ਼ ਮਾਰੀ, ਆਪ ਨੀ ਤੂੰ ਮੰਜੇ ਤੋਂ ਪੈਰ ਲਾਉਣਾ।
ਲੈ ਆ ਵੇਖ ਲਾ, ਹੁਣ ਕਰ ਗੱਲ, ਦੱਸ ਉਹ ਆਪਣੇ ਹੀ ਕੰਮ ਆਉਂਦੇ ਆ।
ਚੱਲ ਕੋਈ ਨਹੀਂ ਆ, ਏਦਾਂ ਨਾ ਕਰ, ਮੇਰੀ ਭੈਣ ਆ ਨਿੱਕੀ ਤੂੰ।
ਹੈਂ ਵੇਖ ਉਹ ਵੀ ਦਖਿਆਰੀ, ਉਹਦਾ ਟਾਈਮ ਤੂੰ ਕੱਢਣਾ ਤੇ ਤੇਰਾ ਉਹਨੇ ਕੱਢਣਾ।
ਹੋਰ ਕੀ,
ਜੇ ਕੋਈ ਤੀਜਾ ਬੰਦਾ ਕਹੋ ਤਾਂ ਤੀਜਾ ਕਰ ਸਕਦਾ।
ਹਾਂ, ਰਲ ਮਿਲ ਕੇ ਰਵੋ।
ਰਲ ਮਿਲ ਕੇ ਆਪਣੇ ਭੈਣ ਭਰਾ ਕੰਮ ਆਉਂਦੇ, ਨਾਲੇ ਉਹਨੂੰ ਤੇ ਰੱਬ ਨੇ ਏਡੀ ਵੱਡੀ ਸੱਟ ਮਾਰੀ ਹੈ। ਹੈਂ ਚਲੋ ਤੇਰੀਆਂ ਕੁੜੀਆਂ ਦੀ ਵੀ ਰੱਬ ਜੀ ਦੇ ਦੇ ਤੇ ਕਦਰ ਹੋ ਜੇ।
ਹੋ ਜੇ, ਮੈਂ ਤਾਂ ਪਹਿਲਾਂ ਹੀ ਕਹਿਣ ਡਈ ਹਾਂ, ਮੈਂ ਤੇ ਰੱਬ ਅੱਗੇ ਇਹੋ ਅਰਦਾਸਾਂ ਕਰੂੰਗੀ, ਵਾਹਿਗੁਰੂ ਕਿਤੇ ਜੀ ਦੇ ਛੱਡੀ ਤੇ ਅਸੀਂ ਆਪਣੀ ਜ਼ਿੰਦਗੀ 'ਚ ਵੇਖੀ ਸਾਨੂੰ ਕੋਈ ਦੁੱਖ ਹੀ ਨਹੀਂ ਰਹਿਣਾ।
ਆ ਆ
ਇਹੋ ਇੱਕ ਘਾਟ ਆ ਸਾਡੀ ਪੂਰੀ ਹੋ ਜਾਣੀ, ਸਭ ਕੁਝ ਤੇ ਪਰਮਾਤਮਾ ਨੇ ਦਿੱਤਾ।
ਹੋਰ ਕੀ ਆ? ਚੱਲ ਮਨ ਨੀ ਖਰਾਬ ਕਰਨਾ ਤੇ ਸਵੇਰੇ ਡੱਬਾ ਚੜਾ ਕੇ ਆਇਓ ਮੱਥਾ ਟੇਕ ਕੇ। ਮੇਰੇ ਤਾਂ ਸੱਚੀ ਨਾਲ ਹੀ ਸੁਣ ਕੇ ਨਾ ਤੇ ਇੰਨੀ ਸਰੀਰ ਹੀ ਨੀ ਜਿਸ ਤਰ੍ਹਾਂ ਵੱਸ ਚ ਆਉਣ ਡਿਆ ਕਿ ਸ਼ੁਕਰ ਆ ਪਰਮਾਤਮਾ ਨੇ।
ਹਾਂ,
ਚਲੋ ਟਾਈਮ ਤੇ ਸਾਨੂੰ ਵੀ ਬੜਾ ਹੋ ਗਿਆ ਵਿਆਹ ਨੂੰ, ਪਰ ਇਹ ਵੀ ਵਿਚਾਰੇ ਪਛੜੇ ਹੋਏ ਸੀ।
ਕੋਈ ਗੱਲ ਨਹੀਂ, ਰੱਬ ਨੇ ਤੈਨੂੰ ਵੀ ਦੇ ਦੇਣਾ, ਇਕੱਠੀਆਂ ਲੋਹੜੀਆਂ ਵੰਡ ਦੇਣੀਆਂ ਵਾ।
ਕੋਈ ਨਹੀਂ ਆ, ਏਦਾਂ ਦਿਲ ਨਾ ਛੱਡੋ, ਸਾਰਾ ਕੁਝ ਵੇਖਿਓ ਵਧੀਆ ਹੋ ਜਾਣਾ।
ਹਾਂ
ਏਦਾਂ ਜਿੱਦਾਂ ਰੱਬ ਨੇ ਆਹ ਸੁਣ ਲਈ, ਉਹਦੇ ਘਰ ਕਿਹੜਾ ਕਿਸੇ ਚੀਜ਼ ਦਾ ਘਾਟਾ ਵਾ ਦੀਦੀ, ਦੇਣ ਤੇ ਆਵੇ ਤੇ ਭਾਵੇਂ ਕੁੱਲੀਆਂ ਤੋਂ ਮਹਿਲ ਬਣਾ ਦੇ।
ਇਹ ਤੇ ਹੈ ਵਾ ਦੀਪ, ਉਹਦੀ ਨਿਗਾਹ ਸਵੱਲੀ ਚਾਹੀਦੀ, ਪਰਮਾਤਮਾ ਸਭ ਕੁਛ ਦਿੰਦਾ। ਕਹਿੰਦੇ ਉਹਦੇ ਘਰ ਦੇਰ ਆ ਹਨੇਰ ਨਹੀਂ।
ਹਾਂ।
ਭਾਜੀ ਜੋਬਨ ਇੰਨੇ ਖੁਸ਼ ਸੀ ਆ ਅੱਜ, ਚੱਲ ਹਨਾ ਮਾਲਕ ਨੇ ਖੁਸ਼ੀ ਦਿੱਤੀ ਆ ਤੇ ਖੁਸ਼ ਹੋਣਾ ਵੀ ਚਾਹੀਦਾ ਵਾ।
ਭਾਵੇਂ ਬੰਦਾ ਮੂੰਹੋਂ ਕਰੇ ਵੀ ਭਾਵੇਂ ਨਾ ਕਵੇ, ਪਰ ਅੰਦਰੋਂ ਤੇ ਉਹ ਚੀਜ਼ ਹੁੰਦੀ ਆ ਨਾ ਵੀ ਸਾਡਾ ਕੁਛ ਹੋਵੇ ਹਨਾ।
ਚੱਲ ਬਹਿ ਜਾਓ, ਮੈਂ ਚਾਹ ਬਣਾਵਾਂ ਘੁੱਟ ਘੁੱਟ।
ਅੱਜ ਤੇ ਚਾਹ ਬਣਦੀ ਵੀ ਆ।
ਨਹੀਂ ਬਣਦੀ ਆ ਤੇ ਆਪਾਂ ਚਾਹ ਬਣਾਉਂਦੇ ਨਾਲ ਤੁਹਾਡਾ ਮੂੰਹ ਮਿੱਠਾ ਕਰਾਉਂਦੇ ਆ।
ਜੋ ਬੰਦੇ ਵੇਖੀ ਕਿੰਨੀ ਚਿਹਰੇ ਤੇ ਖੁਸ਼ੀ, ਉਹਦਾ ਤੇ ਚਿਹਰਾ ਹੀ ਬਦਲ ਗਿਆ। ਕਜਾ ਦੁਖੀ ਰਹਿਣਾ, ਟੈਨਸ਼ਨਾਂ 'ਚ ਰਹਿਣਾ ਤੇ ਕਜਾ ਹੱਸੂ ਹੱਸੂ।
ਤੇ ਹੋਰ ਕੀ।
ਭਾਜੀ ਕਰਨ ਦੇ।
ਕੁਛ ਨੀ, ਇਹ ਵੀ ਗਏ ਸੀ ਅੱਡੇ ਨੂੰ ਤੇ ਮੈਂ ਤੇ ਕੱਪੜੇ ਲੈ ਕੇ ਆਈ ਬਾਹਰੋਂ, ਤਰੇਲ ਜੀ ਪੈ ਗਈ, ਮੈਂ ਕਿਹਾ ਲਾ ਲਾਂ, ਤੇ ਮੈਨੂੰ ਤੇ ਜਦੋਂ ਇਹਨਾਂ ਨੇ ਦੱਸਿਆ ਤੇ ਮੈਂ ਤੇ ਕੱਪੜੇ ਉੱਥੇ ਸੁੱਟ ਆਈ ਬਾਹਰ ਹੀ। ਪਰਮਾਤਮਾ ਦੀ ਇਸੇ ਘੜੀ ਨੂੰ ਨਾ ਬੰਦਾ ਉਡੀਕਦਾ ਰਹਿੰਦਾ ਵਾ, ਪਰ ਆਂਦੇ ਹੁੰਦੇ ਵੀ ਸਾਨੂੰ ਸਿਦਕ ਨਹੀਂ ਆਉਣਾ, ਮਹਾਰਾਜ ਦੇਰ ਸਵੇਰ ਸਾਰਾ ਕੁਝ ਦਿੰਦਾ। ਸਿੰਮੂ ਇੱਧਰ ਆ, ਤੈਨੂੰ ਪਤਾ ਤੁਹਾਡੇ ਘਰ ਕਾਕਾ ਆਉਣ ਵਾਲਾ ਵਾ।
ਹਾਂਜੀ। ਸੱਚੀ ਮੰਮਾ?
ਤੇ ਹੋਰ ਕੀ ਹੈ, ਤੇ ਹੁਣ ਨਾਲੇ ਸਾਰੇ ਪਰਿਵਾਰ ਨੇ ਤੁਸੀਂ ਰਲ ਕੇ ਰਿਹਾ ਕਰਨਾ ਵਾ।
ਅੱਛਾ।
ਵਧਾਈ ਦਿੱਤੀ ਚਾਚੀ ਨੂੰ? ਦੇ ਵਧਾਈ।
ਇੱਧਰ ਆ ਮੇਰਾ ਸੋਹਣਾ ਜਿਹਾ ਪੁੱਤ, ਬਹਿ ਜਾ, ਆ ਜਾ ਆ ਜਾ ਮੇਰੇ
ਬਸ ਬੈਠੀ। ਅਸੀਂ ਸਾਰਿਆਂ ਇਕੱਠੇ ਰਿਹਾ ਕਰਨਾ।
ਤੇ ਹੋਰ ਕੀ ਆ, ਵੇਖ
ਆਹੋ ਕੀ ਹੋਰ ਪੁੱਤ।
ਰਲ ਮਿਲ ਕੇ ਰਿਹਾ ਕਰਾਂਗੇ।
ਹੋਰ
ਹਾਂ
ਵੇਖ ਲਾ ਕੁੜੀ ਦੇ ਚਿਹਰੇ ਤੇ ਰੌਣਕ ਹੀ
ਆਹੋ
ਤੇ ਰੌਣਕ।
ਹੋਰ ਹੋ ਗਈ ਉਹ। ਹੈਂ
ਹਾਂ ਹੁਣ ਪੁੱਤ ਤੂੰ ਮੰਮੀ
ਦੇਣੇ ਇਹਨਾਂ ਦੇ ਪੈਰਾਂ ਪਿੱਛੇ ਤੇ ਰੱਬ ਦਿੰਦਾ ਵਾ।
ਕੱਲੀ ਦੀਆਂ ਧੀਆਂ ਨਹੀਂ ਆ, ਮੇਰੀਆਂ ਵੀ ਆ ਚੰਗਾ।
ਹਾਂਜੀ।
ਲੈ
ਹਾਂ ਅਸੀਂ ਰਲ ਕੇ ਰਹਿਣਾ ਸਾਰਿਆਂ ਜਾਣਾ।
ਮੈਂ ਚਾਚੀ ਲਾਗੋਂ ਬਹਿਣ ਤੋਂ ਡਰਦੀ।
ਕਿਉਂ ਪੁੱਤ, ਮੈਂ ਕੀ ਆਨੀ ਤੈਨੂੰ ਹੈ?
ਹੁਣ ਨੀ ਡਰਨਾ, ਚੱਲ
ਆਹੋ
ਆਹੋ।
ਠੀਕ ਹੈ। ਤੇ ਕੰਮ ਕਰਾਉਣਾ ਲਾਗੋ,
ਜਿੱਦਾਂ ਮਰਜ਼ੀ ਫੋਨ ਵੇਖਿਓ ਹਨਾ।
ਹਾਂਜੀ ਹਾਂਜੀ।
ਕੰਮ ਕਰਾਉਣਾ ਲਾਗੋ, ਚਾਚੀ ਦੀ ਸਿਹਤ ਦਾ ਧਿਆਨ ਰੱਖਣਾ, ਸਾਰਾ ਪਰਿਵਾਰ ਨਾਲੇ ਰਲ ਮਿਲ ਕੇ ਐਂ ਰਹਿਣਾ, ਕੋਈ ਲੜਾਈ ਨਹੀਂ ਹੋਣੀ ਤੁਹਾਡੇ ਘਰ ਹੁਣ, ਡਰਨਾ ਨੀ।
ਹਾਂਜੀ ਹਾਂਜੀ ਹਾਂਜੀ।
ਦੀਪ ਲੈ ਆ ਚਾਹ, ਮੈਂ ਜਾਵਾਂ।
ਤੇ ਛੁੱਟੀਆਂ ਪੈ ਗਈਆਂ?
ਨਹੀਂ ਅਜੇ।
ਆ ਗਿਆ ਸਿਮਰਨ?
ਮਾਸੀ ਕਾ।
ਹਾਂ, ਸਤਿ ਸ਼੍ਰੀ ਅਕਾਲ।
ਤੇਰੇ ਜਿੱਡੀ ਹੋ ਚੱਲੀ ਵੇਖ ਲਾ।
ਹੋਰ ਧੀਆਂ ਤਾਂ ਝੱਟ ਵੱਡੀਆਂ ਹੋ ਜਾਂਦੀਆਂ।
ਹਾਂ। ਝੱਟ ਹੀ ਤੇ ਲੈ ਆ ਚਾਹ ਕੱਪ ਜਾਵਾਂ ਭਾਈ ਤੇਰੇ ਨੇ ਕਹਿਣਾ ਕੱਪੜੇ ਲਾਹੁਣ ਗਈ, ਕਿੱਥੇ ਚਲ ਗਈ ਆ।
ਚੱਲ।
ਉਹ ਨਿੱਕੀ ਕਿੱਥੇ ਆ?
ਨਿੱਕੀ ਹਾਵੇ ਡਈ ਖੇਡਣ ਉੱਥੇ ਹੀ, ਗੁਲਾਬ ਦੇ ਫੁੱਲ ਤੋੜ ਤੋੜ ਸੁੱਟੀ ਜਾਣ ਡਈ ਬਾਹਰੋਂ।
ਉਹਨਾਂ ਤੇ ਆ ਗੁੱਸੇ ਨਾਲ ਹੋਣ ਲੱਗ ਜਾਣਾ।
ਨਹੀਂ ਹੁੰਦੇ।
ਪਰ ਮੇਰੀ ਗੱਲ ਸੁਣ, ਪਰਹੇਜ ਆਪਣਾ ਪੂਰਾ ਕਰਿਓ, ਰੱਬ ਨੇ ਮਸਾਂ ਸੁਣੀ ਆ ਕਿਤੇ।
ਆਹੋ। ਨਾ ਵਹੁਟੀ ਉਹ ਕਹਿੰਦੀ ਵੀ ਦੀਪ ਕਹਿੰਦੀ ਵੀ ਇੱਥੇ ਹੀ ਬਸ, ਥੱਲੇ ਨੀ ਪੈਰ ਪਾਉਣਾ।
ਆਹੋ।
ਪੁੱਛ ਲਾ ਭਾਵੇਂ ਇਹਦੇ ਮੂੰਹੋਂ ਹੀ।
ਚੱਲ ਚੰਗਾ ਵਾ, ਇਹ ਵੀ ਚੰਗਾ ਵਾ।
ਆਹੋ, ਤੈਨੂੰ ਪਤਾ ਗਾੜੀ ਜਾ ਕੇ ਡਾਕਟਰ ਵੀ ਕਹਿ ਦਿੰਦੇ ਆ ਉਹ ਨੀ ਤੇ ਏਦਾਂ ਨੀ ਤੇ ਏਦਾਂ ਹੈਂ।